117 ਚੋਂ ਇੱਕ ਹੋਰ ਅਜਿਹਾ ਵਿਧਾਇਕ ਪੰਜਾਬ ਦਾ, ਜਿਸ ਨੇ ਸਿਆਸੀ ਕਰਵਟ ਲਈ, ਹੁਣ ਨਾਂ ਤੇ ਅੱਜ ਸਮਝ ਆ ਰਹੀ ਹੈ ਕਿ ਉਹ ਮੂੰਹ ਚੋਂ ਨਿਕਲ ਚੱਲਿਆ ਸੀ ਮੇਰੇ ਕਿ ਕਾਂਗਰਸੀ ਵਿਧਾਇਕ, ਪਰ ਹੁਣ ਆਪ ਵਾਲੇ ਬਣ ਗਏ। ਉਹ ਨੇ ਚੱਬੇਵਾਲ ਸਾਹਿਬ, dr raj kumar chabbewal. ਉਹਨਾਂ ਨੇ ਬੜੇ ਉੱਥੇ ਵਿਧਾਨ ਸਭਾ ਦੇ ਵਿੱਚ ਵਿਰੋਧ ਕੀਤਾ, ਪੰਡਾਂ ਚੱਕ ਕੇ ਲਿਆਏ ਕਰਜ਼ੇ ਦੀਆਂ, ਸੰਗਲ ਲੈ ਕੇ ਆਏ। ਹੁਣ ਉਹਨਾਂ ਨੂੰ ਸਵਾਲ ਹੋ ਰਿਹਾ ਅੱਜ ਕਿ ਹੁਣ ਸੰਗਲ ਕਿਹਦੇ ਪਾਓਗੇ ਤੁਸੀਂ, ਆਪਣੇ ਆਪ ਦੇ ਜਾਂ ਸਾਹਮਣੇ ਵਾਲਿਆਂ ਦੇ ਜਾਂ ਕਾਂਗਰਸੀਆਂ ਦੇ ਪਾਓਗੇ?
ਦੇਖੋ ਸੰਦੀਪ, ਸਭ ਤੋਂ ਵੱਡੀ ਗੱਲ ਹੈ ਕਿ ਇੱਕ ਗੱਲ ਤੇ ਸਾਫ਼ ਹੋ ਗਈ ਕਿ ਆਮ ਆਦਮੀ ਪਾਰਟੀ ਦੀ ਸਰਕਾਰ, 92 ਐਮਐਲਏ ਨੇ। ਜਿਹੜੀ ਪਾਰਟੀ ਕਹਿੰਦੀ ਸੀ ਕਿ ਸਾਡੀ ਸਰਕਾਰ ਬਣਾਓ ਤਾਂ ਅਸੀਂ ਇੱਕ ਦਲਿਤ ਡਿਪਟੀ ਸੀਐਮ ਬਣਾਵਾਂਗੇ, ਅੱਜ ਉਸ ਪਾਰਟੀ ਕੋਲ ਦਲਿਤ ਚਿਹਰੇ ਨਹੀਂ ਹੈ। ਚਾਰ ਸੀਟਾਂ ਰਿਜ਼ਰਵ ਤੇ ਉਹਨਾਂ ਨੇ ਉਮੀਦਵਾਰ ਲਾਣੇ ਨੇ, ਚਾਰੇ ਉਧਾਰੇ ਲੈ ਲਏ ਹੈਗੇ ਨੇ। ਤੁਸੀਂ ਤੇ ਦਲਿਤ ਡਿਪਟੀ ਸੀਐਮ ਬਣਾਉਣ ਦੀਆਂ ਗੱਲਾਂ ਕਰ ਰਹੇ ਸੀ। ਤੁਸੀਂ ਤੇ ਕਹਿ ਰਹੇ ਕਿ ਜਿੰਨੀ ਇਸ ਪਾਰਟੀ ਨੇ ਦਲਿਤਾਂ ਵਾਸਤੇ ਕੰਮ ਕੀਤਾ, ਐਸਸੀ ਭਾਈਚਾਰੇ ਵਾਸਤੇ ਕੰਮ ਕੀਤਾ, ਕਿਸੇ ਹੋਰ ਪਾਰਟੀ ਨੇ ਕੀਤਾ ਨਹੀਂ ਹੈਗਾ। ਜਲੰਧਰ ਤੁਹਾਡੇ ਕੋਲ 92 ਐਮਐਲਏ ਸੀ ਪੂਰੇ ਪੰਜਾਬ 'ਚ, ਕਿਸੇ ਨੂੰ ਵੀ ਚੋਣ ਲੜਾ ਸਕਦੇ। ਤੁਹਾਨੂੰ ਕਾਂਗਰਸੀ ਦੇ ਤਰਲੇ ਕਰਨੇ ਪਏ, ਸੁਸ਼ੀਲ ਰਿੰਕੂ ਨੂੰ ਪਾਰਟੀ 'ਚ ਲਿਆਂਦਾ, ਜਿਤਾਇਆ, ਉਹ ਵੀ ਬੇਗਾਨਾ। ਤੁਹਾਡੇ ਕੋਲ ਫਤਿਹਗੜ੍ਹ ਸਾਹਿਬ ਕੋਈ ਦਲਿਤ ਐਸਸੀ ਐਮਐਲਏ ਨਹੀਂ ਸੀ, ਤੁਸੀਂ ਉੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਨੂੰ ਲੈ ਲਿਆ, ਚਾਹੇ ਜਿੱਦਾਂ ਦਾ ਵੀ ਮਰਜ਼ੀ ਸੌਦਾ ਕੀਤਾ, ਜਾਂ ਉਹਨੂੰ ਲਾਲਚ ਸੀ ਜਾਂ ਤੁਹਾਨੂੰ ਲਾਲਚ ਸੀ। ਤੁਹਾਡੇ ਕੋਲ ਫਰੀਦਕੋਟ ਕੋਈ ਐਮਐਲਏ ਨਹੀਂ ਸੀ, ਕੋਈ ਐਸਸੀ ਭਾਈਚਾਰੇ ਦਾ ਉਮੀਦਵਾਰ ਨਹੀਂ। ਤੁਸੀਂ ਸੰਗਰੂਰ ਤੋਂ ਕਰਮਜੀਤ ਅਨਮੋਲ ਸਾਹਿਬ ਉਹਨਾਂ ਨੂੰ ਚੱਕ ਕੇ ਫਰੀਦਕੋਟ ਲੜਾ ਰਹੇ, ਉਹ ਪਾਰਟੀ ਦਾ ਵਰਕਰ ਤਾਂ ਨਹੀਂ ਸੀ, ਤੁਹਾਡੇ ਕੋਲ ਉੱਥੇ ਨਹੀਂ ਹੈਗਾ। ਤੁਹਾਡੇ ਕੋਲ ਹੁਸ਼ਿਆਰਪੁਰ ਵੀ ਕੋਈ ਐਮਐਲਏ ਨਹੀਂ ਸੀ ਜਿਹਨੂੰ ਚੋਣ ਲੜਾ ਸਕਦੇ, ਤੁਸੀਂ ਉੱਥੇ ਲੈ ਆਂਦਾ ਹੈਗਾ। ਮਤਲਬ ਪੰਜਾਬ ਦੀਆਂ 13 ਲੋਕ ਸਭਾ ਸੀਟਾਂ, 13 ਚੋਂ 4 ਰਿਜ਼ਰਵ ਸੀਟਾਂ, ਚਾਰੇ ਰਿਜ਼ਰਵ ਸੀਟਾਂ ਚੋਂ ਆਮ ਆਦਮੀ ਪਾਰਟੀ ਕੋਲ ਕੋਈ ਦਲਿਤ ਐਮਐਲਏ ਨਹੀਂ ਸੀ, ਦਲਿਤ ਕੋਈ ਲੀਡਰ ਨਹੀਂ ਸੀ, ਚਾਰੇ ਦੇ ਚਾਰੇ ਬਾਹਰੇ ਲੈ ਆਂਦੇ। ਹਾਲਾਂਕਿ dr raj kumar chabbewal ਸਾਹਿਬ ਦਾ ਹਜੇ ਅਨਾਉਂਸਮੈਂਟ ਕਰਨੀ ਆ। ਮਤਲਬ ਫਿਰ ਤੁਸੀਂ ਕਹਿੰਦੇ ਕਿ ਅਸੀਂ ਐਸਸੀ ਭਾਈਚਾਰੇ ਦੀ ਮੁਦਈ ਕਰਦੇ ਹਾਂ, ਫਿਰ ਤੁਹਾਡੇ ਰੌਲਾ ਕਿਉਂ ਪਾਉਂਦੇ? ਹਰਪਾਲ ਸਿੰਘ ਚੀਮਾ, ਲਾਲ ਚੰਦ ਕਟਾਰੂਚੱਕ, ਬਲਕਾਰ ਸਿੰਘ, ਬਲਜੀਤ ਕੌਰ, ਹਰਭਜਨ ਸਿੰਘ ਈਟੀਓ, ਇਹ ਤੇ ਐਸਸੀ ਭਾਈਚਾਰੇ ਦੇ ਮੰਤਰੀ ਨੇ। ਕਿ ਕਿਸੇ 'ਚ ਦਮ ਨਹੀਂ ਹੈਗਾ ਸੀ? ਕਿ ਹਰਪਾਲ ਸਿੰਘ ਚੀਮੇ 'ਚ ਦਮ ਨਹੀਂ ਸੀ ਕਿ ਮੈਂ ਫਰੀਦਕੋਟ ਲੜ ਸਕਦਾ ਜਾਂ ਫਤਿਹਗੜ੍ਹ ਸਾਹਿਬ ਲੜ ਸਕਦਾ? ਕਟਾਰੂ ਚੱਕ 'ਚ ਦਮ ਨਹੀਂ ਸੀ ਕਿ ਹੁਸ਼ਿਆਰਪੁਰੋਂ ਲੜ ਸਕਦਾ ਹੈਗਾ? ਜਾਂ ਬਲਕਾਰ ਸਿੰਘ 'ਚ ਦਮ ਨਹੀਂ ਸੀ ਕਿ ਉਹ ਹੁਸ਼ਿਆਰਪੁਰੋਂ ਲੜ ਸਕਦੇ ਹੈਗੇ ਨੇ? ਮਤਲਬ ਚਾਰ ਸੀਟਾਂ ਚਾਰੇ ਤੁਸੀਂ ਬਾਹਰੋਂ ਲੈ ਆਂਦੇ ਹੈਗੇ। ਇਹਦਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਦੇ ਹਲੇ ਪੰਜਾਬ 'ਚ ਪੈਰ ਨਹੀਂ ਲੱਗੇ, ਖਾਸ ਕਰਕੇ ਰਿਜ਼ਰਵ ਸੀਟਾਂ ਤੇ। ਰਿਜ਼ਰਵ ਸੀਟਾਂ ਤੇ ਵੀ ਤੁਸੀਂ ਉਮੀਦਵਾਰ ਬਾਹਰਲੇ ਲੈ ਆਂਦੇ ਹੈਗੇ। ਇਸ ਤੋਂ ਪਤਾ ਲੱਗਦਾ ਹੈਗਾ ਕਿ ਤੁਸੀਂ ਹੱਲੇ ਉੱਪਰ ਤੁਹਾਡੀਆਂ ਜੜ੍ਹਾਂ ਮਜ਼ਬੂਤ ਨਹੀਂ ਤੇ ਤੁਹਾਡੇ ਕੱਦ ਹੱਲੇ ਵੀ ਛੋਟੇ ਨੇ। ਚਾਹੇ ਤੁਸੀਂ ਮੰਤਰੀ ਬਣ ਗਏ ਹੋ, ਤੁਹਾਡੇ ਕੱਦ ਹੱਲੇ ਵੀ ਬੌਣੇ ਨੇ। ਕੱਦ ਬਣਦੇ ਹੈਗੇ ਨੇ ਨੀਅਤਾਂ ਦੇ ਨਾਲ, ਨੀਤੀਆਂ ਦੇ ਨਾਲ, ਉਹ ਹੱਲੇ ਫਰਕ ਨੇ, ਹਜੇ ਟਾਈਮ ਲੱਗਣਾ ਹੈਗਾ। ਔਰ ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਹੜੇ ਲੋਕ ਤਰਸ ਰਹੇ, ਜਿਹੜੇ ਤਿਆਰੀ ਕਰਕੇ ਬੈਠੇ ਕਿ ਜਿਹੜੇ 22 ਚ ਕਹਿੰਦੇ ਸਾਡੀ ਸਰਕਾਰ ਬਣ ਗਈ ਤੇ ਲੋਕਾਂ ਨੇ 24 ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਸੀ, ਤੁਸੀਂ ਉਹਨਾਂ ਦੇ ਸਾਰਿਆਂ ਦੇ ਸੁਪਨਿਆਂ ਤੇ ਫੱਟੀ ਪੋਚਤੀ ਹੈਗੀ, ਸੁਪਨੇ ਤੋੜ ਦਿੱਤੇ, ਚਕਨਾ ਚੂਰ ਕਰ ਦਿੱਤੇ ਹੈਗੇ ਨੇ। ਹੁਣ ਸਵਾਲ ਆ ਗਿਆ ਕਿ ਕੀ ਜਿਹੜਾ ਐਸਸੀ ਭਾਈਚਾਰਾ ਇਸ ਟਾਈਮ ਪੰਜਾਬ ਦਾ, ਉਹ ਕੀ ਇਸ ਪਾਰਟੀ ਨੂੰ ਪਾਏਗਾ ਵੋਟਾਂ ਕਿ ਇਹਨਾਂ ਕੋਲ ਤੇ ਆਪਣੇ ਉਮੀਦਵਾਰ ਨਹੀਂ ਆ। ਜਲੰਧਰ ਜਿਮਨੀ ਚੋਣ ਸੀ, ਜਿਵੇਂ ਕੁਝ ਚੋਣ ਹੋਈ ਆ, ਸਾਰੀ ਦੁਨੀਆ ਨੂੰ ਪਤਾ ਉੱਥੇ ਕੀ ਕੁਝ ਹੋਇਆ। ਉਹਦੇ 'ਚ ਕਾਂਗਰਸ ਪਾਰਟੀ ਦਾ ਕਿੰਨਾ ਰੋਲ ਰਿਹਾ ਸਰਕਾਰ ਪ੍ਰਤੀ ਔਰ ਸਰਕਾਰ ਨੇ ਕੀ ਕੁਝ ਕੀਤਾ ਹੈਗਾ, ਉਹ ਸਾਰੀ ਪਾਰਟੀਆਂ ਨੂੰ ਪਤਾ ਹੈਗਾ। ਹੁਣ ਸਵਾਲ ਇਸ ਮਸਲੇ ਦੇ ਵਿੱਚ ਇਹ ਆ ਗਿਆ ਕਿ 4 ਪੰਜਾਬ ਦੀਆਂ ਰਿਜ਼ਰਵ ਸੀਟਾਂ, ਇਹਨਾਂ ਕੋਲ ਇੱਕ ਵੀ ਆਪਣਾ ਐਸਸੀ ਵਰਕਰ, ਸਪੋਰਟਰ, ਛਿੰਦਾ, ਭੋਲੂ ਜੋ ਨਾਂ ਬੋਲਦੇ ਹੈਗੇ ਨਾ, ਉਹ ਹੈ ਨਹੀਂ ਸੀ। ਨਾ ਪੈਂਚਰ ਲਾਉਣ ਵਾਲਾ, ਨਾ ਵਾਲ ਕੱਟਣ ਵਾਲਾ, ਨਾ ਮੋਬਾਈਲ ਠੀਕ ਕਰਨ ਵਾਲਾ। ਮਤਲਬ 22 ਦੇ ਵਿੱਚ ਤੁਹਾਡੀ ਹਵਾ ਸੀ, ਤੁਹਾਡੇ ਹੱਕ 'ਚ ਨਹੀਂ ਸੀ, ਅਕਾਲੀਆਂ ਤੇ ਕਾਂਗਰਸੀਆਂ ਦੇ ਵਿਰੋਧ ਵਿੱਚ ਹਵਾ ਸੀ, ਉਹਨੂੰ ਤੁਸੀਂ ਆਪਣੀ ਹਵਾ ਸਮਝੇ ਬੈਠੇ। ਸੰਗਰੂਰ ਵਾਲਿਆਂ ਨੇ ਜਿਮਨੀ ਚੋਣ 'ਚ ਤੁਹਾਡੀ ਹਵਾ ਦੀ ਫੂਕ ਕੱਢ ਦਿੱਤੀ ਹੈਗੀ ਸੀ। ਹੁਣ ਇਸੇ ਕਰਕੇ ਸਵਾਲ ਇਹ ਆ ਗਿਆ ਕਿ ਇਹ ਤੇ ਹੁਣ ਹੋ ਗਿਆ ਗੱਲ ਵੀ ਇਹਨਾਂ ਕੋਲ ਆਪਣੇ ਬੰਦੇ ਨਹੀਂ ਸੀ। ਹੁਣ ਰਹੀ ਗੱਲ dr raj kumar chabbewal, Congress party ਦੇ ਖੂਨ ਦੇ ਵਿੱਚ ਵਫਾਦਾਰੀ ਖਤਮ ਹੋ ਗਈ ਆ, ਉਸ ਪਾਰਟੀ ਦੇ ਵਿੱਚ ਡਿਸਿਪਲਨ ਨਹੀਂ ਆ ਔਰ ਪਾਰਟੀ ਦੇ ਜਿਹੜੇ ਬੰਦੇ ਟੁੱਟ ਕੇ ਜਾ ਰਹੇ, ਜਾਂ ਤੇ ਉਹਨਾਂ ਤੇ ਡਰ ਆ ਕਿ ਕਿਤੇ ਸਾਡੇ ਤੇ ਪਰਚੇ ਦਰਜ ਨਾ ਹੋ ਜਾਣ। ਜਿਵੇਂ ਪਹਿਲਾਂ ਕਾਂਗਰਸ ਪਾਰਟੀ ਦੀ ਹੇਠ ਦੀ ਹੇਠ 12 ਜਾਣੇ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਜਦੋਂ ਉੱਥੇ ਪਤਾ ਲੱਗਾ ਕਿ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਸਾਹਿਬ ਨੇ ਇਹ ਥੋੜਾ ਕਿ ਪਾਪ ਤੁਸੀਂ ਕੀਤੇ ਹੋਵੇ ਤੇ ਅਸੀਂ ਧੋਂਦੇ ਰਹੀਏ, ਫਿਰ ਉਸੇ ਪੈਰੀ ਵਾਪਸ ਆ ਗਏ, ਉਹ ਪਿਛਲੀ ਲਾਈਨ 'ਚ ਲੱਗ ਗਏ ਹੈਗੇ। ਹੁਣ ਰਾਜਕੁਮਾਰ ਚੱਬੇਵਾਲ ਹੋਣਾਂ ਦਾ ਕੀ ਗੱਲ ਹੈ ਕਿ ਖਬਰਾਂ ਪ੍ਰਕਾਸ਼ਿਤ ਹੋਈਆਂ ਸੀ ਕਿ ਇਹਨਾਂ ਨੇ 2022 ਦੀਆਂ ਚੋਣਾਂ ਦੇ ਫਰਜ਼ੀ ਪੱਤਰ ਜੇ ਵੰਡ ਕੇ ਤੇ ਲੋਕਾਂ ਦੇ ਘਰਾਂ ਬਣਾਉਣ ਬਣੂ ਦੇ ਚਿੱਠੀਆਂ ਚੁੱਠੀਆਂ ਵੰਡਤੀ, ਉਹ ਪਰਚਾ ਦਰਜ ਹੋ ਗਿਆ। ਉਹ ਵਿਜੀਲੈਂਸ ਤੋਂ ਡਰਦੇ ਹੈਗੇ, ਸਟੇ ਮਿਲ ਗਈ ਹੈਗੀ ਵੀ ਕਿਤੇ ਇਹ ਨਾ ਕਿ ਮੈਨੂੰ ਸਰਕਾਰ ਫੜ ਲੇ, ਵਿਜੀਲੈਂਸ ਫੜ ਲੇ। ਇਹ ਉਹ ਡਰ ਦੇ ਚੱਕਰ 'ਚ ਜਿਹੜਾ ਇਹ ਕਹਿੰਦੇ ਸੀ ਨਾ ਕਿ ਆਮ ਆਦਮੀ ਪਾਰਟੀ ਦੇ ਗਲ 'ਚ ਸੰਗਲ ਪਾਉਣਾ, ਉਹ ਉਹਨਾਂ ਨੇ ਆਪਣੇ ਸੰਗਲ ਪਾ ਲਿਆ। ਆਪਣੇ ਸੰਗਲ ਪਾ ਕੇ ਵਿਜੀਲੈਂਸ ਵੱਲੋਂ ਲਗਾਈਆਂ ਜਾਣ ਵਾਲੀਆਂ ਹੱਥ ਘੜੀਆਂ ਤੋਂ ਬਚ ਗਏ। ਜਿਹੜੇ ਕਹਿੰਦੇ ਸੀ ਨਾ ਕਿ ਕਰਜ਼ੇ ਦੀ ਪੰਡ ਮੈਂ ਚੱਕੇ ਕੇ ਲੈ ਕੇ ਆਇਆ ਜੀ, ਜਿਹੜਾ ਡਰਾਮਾ ਕੀਤਾ ਫਿਰ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਨੇ, ਉਹ ਡਰਾਮੇ ਦੀ ਅੱਜ ਫੂਕ ਨਿਕਲ ਗਈ ਹੈਗੀ ਆ ਕਿ ਤੁਹਾਡਾ ਵਜੂਦ, ਔਕਾਤ ਤੇ ਤੁਸੀਂ ਸਿਆਸੀ ਤੌਰ ਤੇ ਕਿੰਨੇ ਭੁੱਖੇ ਹੋ। ਤੁਹਾਨੂੰ ਪਾਰਟੀ ਨੇ, ਕਾਂਗਰਸ ਪਾਰਟੀ ਨੇ ਦੋ ਵਾਰ ਐਮਐਲਏ ਬਣ, ਇੱਕ ਵਾਰ ਐਮਪੀ ਦੀ ਟਿਕਟ ਲੜ ਲਈ, ਤੇ ਫਿਰ ਵੀ ਤੁਸੀਂ 12 'ਚ ਵੀ ਤੁਹਾਨੂੰ ਦਿੱਤੀ, 17 'ਚ ਵੀ ਦਿੱਤੀ, 22 'ਚ ਵੀ ਦਿੱਤੀ, ਇੱਕ ਵਾਰ ਤੁਹਾਨੂੰ 19 'ਚ ਲੋਕ ਸਭਾ ਵੀ ਲੜਾਈ। ਤੇ ਜੇ ਤੁਸੀਂ ਪਾਰਟੀ ਪ੍ਰਤੀ ਇੰਨਾ ਵਫਾਦਾਰ ਹੈ ਨਹੀਂ ਆ, ਇਸੇ ਕਰਕੇ ਕਾਂਗਰਸ ਪਾਰਟੀ ਦਾ ਬੇੜਾ ਗਰਕ ਬੈਠਾ। ਕਿਉਂਕਿ ਇੱਥੇ ਕੀ ਕਰਦੇ ਨੇ, ਇੱਥੇ ਕਹਿੰਦੇ ਕਿ ਇੱਕ ਮੇਰੀ ਟਿਕਟ ਹੋਵੇ, ਇੱਕ ਮੇਰੇ ਮੁੰਡੇ ਦੀ ਟਿਕਟ ਹੋਵੇ ਤੇ ਇੱਕ ਮੈਂ ਉਹਨੂੰ ਟਿਕਟ ਦਵਾਵਾਂ ਜਿਹਦੀ ਉਹ ਰਵੇ ਤੇ ਐਮਐਲਏ, ਪਰ ਮੋਹਰਾਂ ਮੈਂ ਲਾਵਾਂ। ਇਹ ਕਾਂਗਰਸ ਪਾਰਟੀ ਦੇ ਵਿੱਚ ਜਿਹੜੇ ਚੌਧਰੀ ਨਾ ਵੱਡੇ, ਉਹਨਾਂ ਕਰਕੇ ਕਾਂਗਰਸ ਦਾ ਬੇੜਾ ਭੱਠਾ ਬੈਠਾ ਹੈਗਾ। ਨਵਜੋਤ ਸਿੰਘ ਸਿੱਧੂ ਸਾਹਿਬ ਦੀ ਇੱਕ ਮੈਨੂੰ ਗੱਲ ਵਾਰ-ਵਾਰ ਚੇਤੇ ਆ ਰਹੀ ਹੈ।
ਔਰ ਕਹਿ ਰਹੇ ਕਿ ਕਾਂਗਰਸ ਨੂੰ ਹਰਾਉਣ ਵਾਲਾ ਕੋਈ ਨਹੀਂ ਆ, ਕਾਂਗਰਸ ਨੂੰ ਕਾਂਗਰਸੀ ਹਰਾਉਂਦੇ ਹੈਗੇ ਨੇ। ਤੇ ਇਸ ਕਰਕੇ ਗੁਰਪ੍ਰੀਤ ਸਿੰਘ ਜੀਪੀ, ਪਾਰਟੀ ਨੇ ਤੁਹਾਨੂੰ ਐਮਐਲਏ ਬਣਾਇਆ, ਤੁਸੀਂ ਮਾਰੀ ਟਪੂਸੀ, ਚੱਲ ਆਮ ਆਦਮੀ ਪਾਰਟੀ 'ਚ। ਚੱਬੇਵਾਲ ਨੂੰ ਦੋ ਵਾਰ ਐਮਐਲਏ ਬਣਾਇਆ ਔਰ ਵਿਧਾਨ ਸਭਾ ਦੇ ਵਿੱਚ ਡਿਪਟੀ ਲੀਡਰ ਬਣਾਇਆ ਗਿਆ, ਮਾਰੀ ਟਪੂਸੀ, ਚੱਲ ਕਾਂਗਰਸ ਦੇ ਵਿੱਚ। ਸੁਸ਼ੀਲ ਕੁਮਾਰ ਰਿੰਕੂ ਕੌਂਸਲਰ ਤੋਂ ਤੁਹਾਨੂੰ ਐਮਐਲਏ ਬਣਾਇਆ, ਮਾਰੀ ਟਪੂਸੀ, ਕਾਂਗਰਸ ਵਿੱਚ। ਇਹ ਹੁਣ ਆਮ ਆਦਮੀ ਪਾਰਟੀ ਨੇ ਵੀ ਵਾਸ਼ਿੰਗ ਮਸ਼ੀਨ ਰੱਖ ਲਈ ਹੈ, ਜਿਵੇਂ ਬੀਜੇਪੀ ਕੋਲ ਵਾਸ਼ਿੰਗ ਮਸ਼ੀਨ ਹੈ, ਜੋ ਦੁਨੀਆ ਜਹਾਨ ਦਾ ਕਾਂਗਰਸੀ ਜਿਹਦੇ ਤੇ ਕਰਪਸ਼ਨ ਤੇ ਐਲੀਗੇਸ਼ਨ ਲਾਦੇ, ਉਹ ਉੱਥੇ ਮਸ਼ੀਨ ਰੱਖੀ ਸੀ ਦਿੱਲੀ ਬੀਜੇਪੀ ਆਫਿਸ 'ਚ, ਜਾਂ ਜਿਹੜਾ ਨਾਗਪੁਰ ਆ, ਇੱਕ ਇਹਨਾਂ ਦਾ ਨਾਗਪੁਰ ਹੈੱਡਕੁਆਟਰ, ਇੱਕ ਦਿੱਲੀ ਝੰਡੇ ਵਾਲਾ ਦਫ਼ਤਰ ਆ, ਉੱਥੇ ਇਹਨਾਂ ਇੱਕ ਵੱਡੀ ਜਿਹੀ ਮਸ਼ੀਨ ਰੱਖੀ ਸੀ। ਉਹ ਮਸ਼ੀਨ 'ਚ ਪਾਉਂਦੇ, ਧੋਤੇ ਜਾਂਦੇ ਤੇ ਚੱਲ ਮੇਰਾ ਭਾਈ ਸਾਫ਼ ਸੁਥਰੇ ਗਏ। ਹੁਣ ਆਮ ਆਦਮੀ ਪਾਰਟੀ ਨੇ ਵੀ ਉਹ ਮਸ਼ੀਨ ਰੱਖੀ ਆ, ਜਿਹੜਾ ਵੀ ਪਾਰਟੀ 'ਚ ਸ਼ਾਮਲ ਹੁੰਦਾ ਉਹ ਦੁੱਧ ਧੋਤਾ ਹੋ ਜਾਂਦਾ, ਦੁੱਧ ਨਹਾਤਾ ਹੋ ਜਾਂਦਾ ਹੈਗਾ।
ਮੈਂ ਇਹੀ ਗੱਲ ਕਰਨ ਲੱਗਾ ਜੀ, ਵਿਧਾਨ ਸਭਾ ਦੇ ਅੰਦਰ ਜਦੋਂ ਮੁੱਖ ਮੰਤਰੀ ਸਾਹਿਬ ਇਸ ਤਰ੍ਹਾਂ ਅੱਖਾਂ 'ਚ ਅੱਖਾਂ ਪਾਉਣ ਦੀ ਗੱਲ ਕਰਦੇ ਸੀ ਤੇ ਉਦੋਂ ਸਾਹਮਣੇ ਚੱਬੇਵਾਲ ਸਾਹਿਬ ਵੀ ਹੁੰਦੇ ਸੀ, ਕਹਿੰਦੇ ਚੁੱਪ ਕਰ ਜਾਓ, ਤੁਹਾਡੀਆਂ ਫਾਈਲਾਂ ਵੀ ਪਈਆਂ ਮੇਰੇ ਕੋਲ। ਕਿਤੇ ਉਹ ਫਾਈਲ ਤਾਂ ਨਹੀਂ ਖੜਕ ਗਈ ਸੀ, ਵਰਕਾ ਤਾਂ ਨਹੀਂ ਪਲਟ ਗਿਆ ਸੀ?
ਚਾਹੇ ਚੱਬੇਵਾਲ ਸੀ, ਚਾਹੇ ਰਾਜਾ ਅਮਰਿੰਦਰ ਸਿੰਘ ਵੜਿੰਗ, ਚਾਹੇ ਕੋਈ ਹੋਰ ਹੋਵੇ, ਸਾਰੇ bhagwant mann ਜੋ ਅੱਖਾਂ ਕੱਢਦਾ ਹੈਗਾ ਡਰ ਜਾਂਦੇ ਹੈਗੇ ਨੇ, ਕਿਉਂਕਿ ਜੇ ਤੁਸੀਂ ਸੱਚੇ ਕੰਮ ਕੀਤੇ ਹੁੰਦੇ ਨੇ ਤੇ ਡਰਨ ਦੀ ਕੀ ਲੋੜ ਨਹੀਂ ਆ, ਤੇ ਜਾਂ ਫਿਰ ਚੁੱਪ ਕਰਕੇ ਬੈਠ ਜਾਓ। bhagwant mann ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਉਹੀ ਗੱਲ ਕਰ ਸਕਦਾ ਕਾਂਗਰਸੀ ਅਕਾਲੀ ਜਿਹਨੇ ਕੁਝ ਕੀਤਾ ਨਹੀਂ ਹੈਗਾ, ਤੇ ਜਿਹਨੇ ਹੇਰਾਫੇਰੀਆਂ ਕੀਤੀਆਂ ਉਹ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰ ਸਕਦਾ ਹੈਗਾ। ਹੋ ਸਕਦਾ ਕਿ ਜਦੋਂ ਅੱਖਾਂ ਕੱਢੀਆਂ ਨੇ bhagwant mann ਸਾਹਿਬ ਨੇ ਕਿ ਉਹ ਮਿਸਟਰ ਬਾਜਵਾ, ਉਹ ਸ਼ਾਇਦ ਅੱਖ ਦਾ ਲਸ਼ਕੋਰ dr raj kumar chabbewal ਤੇ ਵੀ ਪੈ ਗਈ ਹੋਵੇ, ਇਸੇ ਕਰਕੇ 2 ਦਿਨ ਹੀ ਬੀਤੇ ਨਾ, ਤੀਜੇ ਦਿਨ ਸ਼ਾਮਲ ਹੋ ਗਏ, ਤਿਆਰੀ ਵੀ ਕਰ ਲਈ, ਵਿਧਾਨ ਸਭਾ ਦੇ ਸਪੀਕਰ ਨੂੰ ਭੇਜਤਾ ਕਿ ਮੇਰਾ ਰੈਜੀਗਨੇਸ਼ਨ ਐਕਸੈਪਟ ਕੀਤਾ ਜਾਵੇ, ਕਿਉਂਕਿ ਦੇਣਾ ਪੈਣਾ, ਦੂਜੀ ਪਾਰਟੀ ਤੋਂ ਆਏ ਹੋਏ ਨਾ, ਤੇ ਹਾਈ ਕਮਾਨ ਨੂੰ ਵੀ ਕਹਿ ਦਿੱਤਾ ਹੈਗਾ ਕਿ ਮੈਂ ਆਪਣੀ ਜਿਹੜੀ ਮੁੱਢਲੀ ਪ੍ਰਾਇਮਰੀ ਜਿਹੜੀ ਹੈਗੀ ਆ ਮੈਂਬਰਸ਼ਿਪ ਤੋਂ ਮੈਂ ਅਸਤੀਫਾ ਦਿੰਦਾ ਹੈਗਾ। ਇਹ ਭਗਵੰਤ ਮਾਨ ਦੀ ਘੂਰਨੀ, ਘੁਰਕੀ, ਵਿਜੀਲੈਂਸ, ਜੋ ਮਰਜ਼ੀ ਕਹਿ ਲਓ, ਪਰ ਸਵਾਲ ਇਹ ਹੈ ਕਿ ਫਿਰ ਅਚਾਨਕ ਤੁਹਾਡਾ ਜਿਹੜਾ ਹਿਰਦੇ ਪਰਿਵਰਤਨ ਹੋ ਜਾਂਦਾ, ਇਹਦਾ ਮਤਲਬ ਤੁਹਾਡਾ ਹਿਰਦੇ ਪਰਿਵਰਤਨ ਆ, ਤੁਹਾਨੂੰ bhagwant mann ਚੰਗਾ ਨਹੀਂ ਲੱਗਣ ਲੱਗਿਆ, ਤੁਹਾਨੂੰ ਇਹ ਹੈ ਕਿ ਕਿਤੇ ਵਿਜੀਲੈਂਸ ਦਾ ਪਰਚਾ ਦਰਜ ਨਾ, ਕਿਉਂਕਿ ਸਵਾਲ ਇਹ ਕਿ ਜਦੋਂ ਵਿਜੀਲੈਂਸ ਪਰਚਾ ਦਰਜ ਕਰਦੀ ਨਾ, ਫਿਰ ਈਡੀ ਆ ਜਾਂਦੀ ਛਾਲ ਮਾਰ ਕੇ, ਫਿਰ ਈਡੀ ਦੀ ਖੱਜਲ ਖੁਆਰੀ ਸ਼ੁਰੂ ਹੋ ਜਾਂਦੀ ਆ। ਕਾਂਗਰਸੀ ਅੱਧੇ ਭਗਵੰਤ ਮਾਨ ਤੋਂ ਤੇ ਡਰਦੇ ਡਰਦੇ ਹੈ ਨੇ, ਅੱਧੇ ਈਡੀ ਤੋਂ ਵੀ ਡਰਦੇ ਨੇ। ਹੁਣ ਸਾਧੂ ਸਿੰਘ ਧਰਮਸੋਤ ਫੜਿਆ ਸੀ ਵਿਜੀਲੈਂਸ ਨੇ, ਈਡੀ ਦੀ ਐਂਟਰੀ ਹੋ ਗਈ, ਉਹਨਾਂ ਨੇ PMLA ਜਿਹੜਾ ਐਕਟ ਹੈਗਾ ਹਨਾ, Money Laundering Act, Prevention of Money Laundering Act ਦੇ ਤਹਿਤ ਉਹਦੀ ਕਰੀਬ 5 ਕਰੋੜ ਰੁਪਏ ਦੀ ਪ੍ਰਾਪਰਟੀ ਅਟੈਚ ਕਰਤੀ। ਉਹ ਤੇ ਕਮਾਏ ਉਹਨੇ ਇੰਨੇ ਹੋਣਗੇ, ਤੇ ਕਾਂਗਰਸੀ ਤੇ ਇੱਥੇ ਬਹੁਤ ਸਾਰੇ ਨੇ ਜਿਨ੍ਹਾਂ ਨੇ ਤੇ ਅਰਬਾਂ ਰੁਪਈਏ ਕਮਾਏ ਹੈਗੇ ਨੇ। ਸੀਐਮ ਸਾਹਿਬ ਕਹਿੰਦੇ ਨੇ ਵੀ ਅਰਬਾਂ ਕਮਾਏ ਨੇ, ਤੇ ਸੀਐਮ ਸਾਹਿਬ ਨੂੰ ਨਾ ਇਹਨਾਂ ਲੋਕਾਂ ਨੂੰ ਬਲੈਕਮੇਲ ਨਹੀਂ ਕਰਨਾ ਚਾਹੀਦਾ ਹੈਗਾ ਵੀ ਮੇਰੇ ਕੋਲ ਉਹਦੀ ਵੀ ਫਾਈਲ ਆ, ਮੇਰੇ ਕੋਲ ਉਹਦੀ ਵੀ ਫਾਈਲ ਆ। ਫੜ ਫੜ ਕੇ ਅੰਦਰ ਦੋ ਨਾ, ਲੋਕਾਂ ਨੂੰ ਪਤਾ ਤੇ ਲੱਗੇ ਕਿ ਇਹਨੇ ਇੰਨੇ ਕਮਾਏ ਨੇ, ਇੰਨੇ ਕਮਾਏ ਨੇ। ਇਹ ਨਾ ਹਨੇਰੇ ਸਵੇਰੇ ਆ ਕੇ ਜਿਵੇਂ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਸੀ ਜਾਂ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਜਾਂ ਹੋਰਾਂ ਨੇ ਵੀ ਕਿਹਾ ਕਿ ਜਾ ਕੇ ਮੱਥਾ ਟੇਕ ਦਿੰਦੇ ਹੈਗੇ ਨੇ, ਜਾਂ ਤੇ ਫਿਰ bhagwant mann ਸਾਹਿਬ ਨੂੰ ਵੀ ਬਤੌਰ ਸੀਐਮ ਸਾਹਿਬ ਨੂੰ ਇਹ ਕਹਿਣ ਦੀ ਲੋੜ ਨਹੀਂ ਕਿ ਮੇਰੇ ਕੋਲ ਤੁਹਾਡੀਆਂ ਫਾਈਲਾਂ ਪਈਆਂ ਨੇ। ਸੀਐਮ ਸਾਹਿਬ ਨੂੰ ਐਕਟ ਕਰਨਾ ਚਾਹੀਦਾ ਹੈਗਾ। ਇੱਕ ਵਾਰ ਸਾਰਿਆਂ ਦੇ ਚਿਹਰੇ ਬੇਨਕਾਬ ਤੇ ਕਰ ਦਿਓ ਕਿ ਕਿਹੜਾ ਸਾਫ਼ ਸ਼ਹੀ ਵਾਲਾ, ਕਿੰਨੇ ਪੰਜਾਬ ਨੂੰ ਕਿੰਨਾ ਲੁੱਟਿਆ, ਕਿੰਨੇ ਕਿੰਨੀ ਪ੍ਰਾਪਰਟੀ ਬਣਾਈ। ਤੇ ਜੇ ਤੁਸੀਂ ਸਾਨੂੰ ਵਾਰ-ਵਾਰ ਇਹੋ ਹੀ ਕਹਿੰਦੇ ਰਹੋ ਕਿ ਮੇਰੇ ਕੋਲ ਉਹਦੀ ਵੀ ਫਾਈਲ, ਮੇਰੇ ਕੋਲ ਉਹਦੀ ਵੀ ਫਾਈਲ, ਫਿਰ ਮਤਲਬ ਤੁਸੀਂ ਬਤੌਰ ਸੀਐਮ ਬਲੈਕਮੇਲ ਕਰ ਰਹੇ ਹੋ। ਤੁਹਾਡੇ ਤੋਂ ਅਸੀਂ ਇਹ ਆਸ ਨਹੀਂ ਰੱਖ ਸਕਦੇ, ਸੀਐਮ ਸਾਹਿਬ ਤੋਂ ਤੁਹਾਡੇ ਤੋਂ ਅਸੀਂ ਇਹ ਉਮੀਦ ਨਹੀਂ ਰੱਖ ਸਕਦੇ। ਜਿਨ੍ਹਾਂ ਨੂੰ ਤੁਸੀਂ ਫੜਿਆ, ਕਿਸੇ ਨੇ ਨਹੀਂ ਕਿਹਾ ਕਿ ਧੱਕਾ ਹੋਇਆ, ਤੇ ਜਿਨ੍ਹਾਂ ਨੂੰ ਤੁਸੀਂ ਡਰਾ ਰਹੇ ਹੋ, ਇਹਦਾ ਮਤਲਬ ਕਿ ਤੁਸੀਂ ਪੰਜਾਬ ਦੀ ਜਨਤਾ ਨਾਲ ਧੱਕਾ ਕਰ ਰਹੇ ਹੋ। ਡਰਾਉਣ ਦੀ ਲੋੜ ਨਹੀਂ, ਧਮਕਾਉਣ ਦੀ ਲੋੜ ਨਹੀਂ ਆ। ਤੁਹਾਡੇ ਕੋਲ ਫਾਈਲਾਂ ਵਾ, ਵਿਜੀਲੈਂਸ ਨੂੰ ਦਿਓ, ਸਵੇਰੇ ਬੰਦਾ ਚੱਕ ਲਿਆਉਣ, ਜਿਵੇਂ ਸਾਧੂ ਸਿੰਘ ਧਰਮਸੋਤ ਨੂੰ ਚੱਕਿਆ ਜਾਂ ਬਾਕੀਆਂ ਨੂੰ ਚੱਕਿਆ ਹੈਗਾ। ਤੇ ਜੇ ਤੁਸੀਂ ਇਹਨਾਂ ਦੇ ਨਾਲ ਯਾਰੀਆਂ ਪਾਉਣ ਦੀ ਕੋਸ਼ਿਸ਼ ਕਰਨ ਲੱਗ ਪਏ, ਇਹਨਾਂ ਦੇ ਨਾਲ ਤੁਸੀਂ ਗੱਠਜੋੜ ਇਸੇ ਕਰਕੇ ਨਹੀਂ ਨਾ ਕੀਤਾ ਕਿ ਅਸੀਂ ਇਹਨਾਂ ਦੇ ਨਾਲ ਗੱਠਜੋੜ ਕਿਵੇਂ ਕਰ ਦਈਏ, ਕਿਉਂਕਿ ਇਹਨਾਂ ਦੇ ਕਰਕੇ ਤੇ ਪੰਜਾਬ ਨੁਕਸਾਨ ਹੋਇਆ, ਤੇ ਫਿਰ ਉਹਨਾਂ ਨੂੰ ਬਖਸ਼ੋ ਨਾ। ਫਿਰ ਜੋ ਤੁਹਾਡੇ ਕੋਲ ਫਾਈਲਾਂ ਆਈਆਂ ਨੇ ਉਹਨੂੰ ਦਿਓ ਵਿਜੀਲੈਂਸ ਦੇ। ਅੱਜ ਕੱਲ੍ਹ ਜਿਹੜੇ ਚੀਫ ਨੇ ਉਹ ਠੰਡੇ ਬੈਠੇ ਨੇ, ਉਹਨਾਂ ਨੇ ਹਲੇ ਤੱਕ ਕੋਈ ਕਾਰਵਾਈ, ਗੈਪ ਪੈ ਗਿਆ, ਉਹਨਾਂ ਨੂੰ ਦਿਓ ਫਾਈਲਾਂ ਤੇ ਸਵੇਰੇ ਕੋਈ ਚੁੱਕ ਲਿਆਉਣ। ਤੇ ਜਦੋਂ ਤੁਸੀਂ ਇੱਦਾਂ ਜਾਂ ਫਿਰ ਸਾਰਿਆਂ ਨੂੰ ਪਾਰਟੀ 'ਚ ਸ਼ਾਮਲ ਕਰ ਲਓ, ਇਵੇਂ ਨਹੀਂ ਹੋ ਸਕਦਾ ਨਾ ਜੇ। ਤੇ ਇਸ ਕਰਕੇ ਮੈਨੂੰ ਲੱਗਦਾ ਕਿ ਇਸ ਮਸਲੇ ਦੇ ਵਿੱਚ ਕਿਤੇ ਨਾ ਕਿਤੇ ਕਾਂਗਰਸੀਆਂ ਦੇ ਵਿੱਚ bhagwant mann ਸਾਹਿਬ ਦਾ ਖੌਫ ਬੋਲਦਾ, ਡਰ ਬੋਲਦਾ ਹੈਗਾ। ਹੁਣ ਸਵਾਲ ਇਹ ਹੈ ਕਿ ਹੁਣ ਕਾਂਗਰਸ ਪਾਰਟੀ ਦੇ ਵਿੱਚ ਇਹ ਵੀ ਆ, ਇਸ ਟਾਈਮ ਸਟੇਟਸਮੈਨ ਦੀ ਕਮੀ ਵੀ ਹੈਗੀ ਆ ਕਿ ਪਾਰਟੀ ਟੁੱਟਣ ਦੇ ਕੰਢੇ ਆ ਗਈ ਆ, ਗਰੁੱਪਬਾਜ਼ੀ ਇੰਨੀ ਹੋ ਗਈ ਆ, ਧੜੇਬਾਜ਼ੀ ਇੰਨੀ ਹੋ ਗਈ ਆ ਕਿ ਕਿਸੇ ਨੂੰ ਕੋਈ ਪਰਵਾਹ ਨਹੀਂ ਆ। ਹੁਣ ਤੇ ਇਹ ਵੀ ਕੋਈ ਅੱਜ ਦੱਸ ਰਹੇ ਸੀ ਮੈਨੂੰ ਐਮਪੀ ਕਿ ਰੈਲੀਆਂ ਵੀ ਕੈਂਸਲ ਕਰਵਾਈਆਂ ਜਾ ਰਹੀਆਂ ਕਿ ਮੈਂ ਵਿਆਹ ਵੇਖਣ ਜਾਣਾ, ਮੇਰੇ ਹਲਕੇ 'ਚ ਸਮਾਗਮ ਆ, ਲੀਡਰ ਜਾ ਨਹੀਂ ਰਹੇ ਹੈਗੇ। ਹੁਣ ਜਦ ਪਾਰਟੀ ਦੀ ਇਹ ਇਸ ਸਥਿਤੀ ਤੇ ਆ ਗਏ ਤੇ ਉਹ bhagwant mann ਦੇ ਨਾਲ ਕੀ ਮੁਕਾਬਲਾ ਕਰ ਲੈਣਗੇ ਇਲੈਕਸ਼ਨ ਦੇ ਵਿੱਚ, ਉਹ ਸਰਕਾਰ ਦੇ ਨਾਲ ਕੀ ਮੁਕਾਬਲਾ ਕਰ ਲੈਣਗੇ ਜਿਹੜੇ ਆਪਣੇ ਉਮੀਦਵਾਰ ਵੀ ਨਹੀਂ ਸਾਂਭ ਰਹੇ। gurpreet gp ਨੂੰ ਤੁਸੀਂ ਨਹੀਂ ਪੁੱਛਿਆ, raj kumar chabbewal ਨੂੰ ਤੁਸੀਂ ਨਹੀਂ ਪੁੱਛਿਆ ਹੈਗਾ, ਤੁਸੀਂ ਪੁੱਛ ਨਹੀਂ ਰਹੇ। ਤੁਹਾਡੇ ਕਿੰਨੇ ਹਲਕੇ ਖਾਲੀ ਆ, ਤੁਸੀਂ ਉੱਥੇ ਪੰਗੇ ਪਾ ਰਹੇ ਨੇ ਜਿੱਥੇ ਇਹਨਾਂ ਕੋਲ ਆਲਰੇਡੀ ਉਮੀਦਵਾਰ ਨੇ। ਫਤਿਹਗੜ੍ਹ ਸਾਹਿਬ ਉਮੀਦਵਾਰ ਉੱਥੇ ਪੰਗੇ ਪਾ ਰਹੇ ਨੇ, ਅੰਮ੍ਰਿਤਸਰ ਇਹਨਾਂ ਕੋਲ ਸਿਟਿੰਗ ਐਮਪੀ ਆ ਗੁਰਜੀਤ ਔਜਲਾ, ਉੱਥੇ ਪੰਗੇ ਪਾ ਰਹੇ ਨੇ, ਫਤਿਹਗੜ੍ਹ ਸਾਹਿਬ ਅਮਰ ਸਿੰਘ ਉੱਥੇ ਪੰਗੇ ਪਾ ਰਹੇ ਨੇ, ਖਡੂਰ ਸਾਹਿਬ ਇਹਨਾਂ ਕੋਲ ਐਮਪੀ ਆ ਉੱਥੇ ਪੰਗੇ ਪਾ ਰਹੇ ਨੇ, ਮੁਹੰਮਦ ਸਦੀਕ ਇਹਨਾਂ ਦਾ ਐਮਪੀ ਫਰੀਦਕੋਟ ਉੱਥੇ ਪੰਗੇ ਪਾ ਰਹੇ। ਤੇ ਜਿਹੜੇ ਹਲਕੇ ਖਾਲੀ ਨੇ, ਪਟਿਆਲਾ ਖਾਲੀ ਉੱਥੇ ਪੰਗੇ ਨਹੀਂ ਪਾ ਰਹੇ ਤੁਸੀਂ, ਉੱਥੇ ਬਠਿੰਡਾ ਖਾਲੀ ਉੱਥੇ ਪੰਗੇ ਨਹੀਂ ਪਾ ਰਹੇ, ਫਿਰੋਜ਼ਪੁਰ ਖਾਲੀ ਉੱਥੇ ਪੰਗੇ ਨਹੀਂ ਪਾ ਰਹੇ, ਗੁਰਦਾਸਪੁਰ ਖਾਲੀ, ਉੱਥੇ ਪੰਗੇ ਨਹੀਂ ਪਾ ਰਹੇ, ਹੋਰ ਹੀ ਪਾ ਰਹੇ ਹੈਗੇ ਨੇ। ਉਹ ਖਾਸ ਕਰਕੇ ਮਾਝੇ ਦੇ ਵਿੱਚ ਉਹ ਹੋਰ ਹੀ ਆਪਣੀ ਲੱਗੇ ਹੋਏ ਨੇ ਵੀ ਆਪਾਂ 27 ਦੇ ਵਿੱਚ ਸੀਐਮ ਬਣੇ, ਹੁਣੇ ਧੜੇ ਬਣਾ ਲਓ। ਕੋਈ ਕਹਿੰਦਾ ਕਿ ਮੈਨੂੰ ਵੀ ਟਿਕਟ ਦਿਓ, ਮੈਨੂੰ ਜੇ ਲੋਕ ਸਭਾ ਨਹੀਂ ਦੇਣੀ ਮੇਰੇ ਮੁੰਡੇ ਨੂੰ ਦੇ ਦਿਓ, ਜਾਂ ਮੁੰਡੇ ਨੂੰ ਐਮਐਲਏ ਬਣਾ ਦਿਓ, ਮੈਨੂੰ ਲੋਕ ਸਭਾ ਬਣਾ ਦਿਓ, ਨਾਲ ਦਾ ਹਲਕਾ ਵਾ ਇਹ ਮੇਰੇ ਬੰਦੇ ਨੂੰ ਦੇ ਦਿਓ ਕਿ ਜਿਹੜੇ ਮੇਰੇ ਕਹਿਣ ਤੇ ਚੱਲੇ। ਇਸੇ ਕਰਕੇ ਕਾਂਗਰਸ ਦਾ ਭੱਠਾ ਬੈਠਾ ਪੰਜਾਬ ਦੇ ਵਿੱਚ, ਇਸੇ ਕਰਕੇ ਕਾਂਗਰਸ ਦਾ ਬੇੜਾ ਗਰਕ ਹੋਇਆ ਪਿਆ ਹੈਗਾ ਕਿ ਜਿੱਥੇ ਸਿਟਿੰਗ ਐਮਪੀ ਆ ਉੱਥੇ ਵੀ ਇਹ ਪੰਗੇ ਪਾ ਕੇ ਬੈਠੇ ਨੇ, ਉੱਥੇ ਹੋਰ ਹੀ ਹਵਾ ਦੇ ਰਹੇ ਨੇ, ਉੱਥੇ ਧਾਰਮਿਕ ਰੰਗਤ ਦਿੱਤੀ ਜਾ ਰਹੀ ਹੈ ਕਾਂਗਰਸ ਪਾਰਟੀ ਵੱਲੋਂ ਵੀ ਜਿਹੜੇ ਐਮਪੀ ਹੈ ਉਹਦੀ ਪਰਫਾਰਮੈਂਸ ਦੇਖੋ, ਜੇ ਉੱਥੇ ਚੰਗੇ ਕੰਮ ਕੀਤੇ ਨੇ ਉਹਦੀ ਟਿਕਟ ਕਟਾਉਣ ਤੇ ਇਹਨਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਾ ਕਿ ਹਾਂ ਇਹ ਐਮਪੀ ਦੋ ਵਾਰਾਂ ਬਣ ਗਿਆ ਜਾਂ ਤਿੰਨ ਵਾਰਾਂ ਬਣ ਗਿਆ ਜਾਂ ਦੂਜੀ ਵਾਰ ਵੀ ਬਣ ਗਿਆ, ਅਸੀਂ ਪਿੱਛੇ ਪੈ ਜਾਂਗੇ। ਇਹ ਕਾਂਗਰਸ ਪਾਰਟੀ 27 ਦੀ ਸੋਚ ਕੇ ਬੈਠੀ ਆ ਕਿ 27 ਚ ਮੈਂ ਸੀਐਮ ਹੋਵਾਂ, ਬਾਕੀ ਸਾਰੇ ਮਰ ਜਾਣ। ਵੀ 27 ਤਾਂ ਹਲੇ ਬੜੀ ਦੂਰ ਹੈ, ਇਹਦੇ ਸਿਰ ਤੇ 24 ਆ ਗਈ ਹੈ। ਇਸ ਕਰਕੇ ਕਾਂਗਰਸ ਪਾਰਟੀ ਦੇ ਹਾਲਾਤ ਮਾੜੇ, ਹਲੇ ਹੋਰ ਵੀ ਛੱਡਣਗੇ। ਹਲੇ ਸ਼ਾਇਦ bhagwant mann ਸਾਹਿਬ ਨੇ ਕਿਹੜੀ ਨਹੀਂ, ਗੁਰਦਾਸਪੁਰ ਨਹੀਂ ਅਨਾਉਂਸ ਕੀਤੀ, ਖਡੂਰ ਸਾਹਿਬ ਨਹੀਂ ਅਨਾਉਂਸ ਕੀਤੀ, ਲੁਧਿਆਣਾ ਨਹੀਂ ਅਨਾਉਂਸ ਕੀਤੀ, ਪੰਜ ਨਹੀਂ ਨਾ ਕੀਤੀਆਂ, ਫਿਰੋਜ਼ਪੁਰ ਨਹੀਂ ਕੀਤੀ ਹੈਗੀ, ਤੇ ਇੱਕ ਹੁਸ਼ਿਆਰਪੁਰ ਗਏ ਉਹ।